ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਰੇ ਜਣੇ ਪੁਣੇ ਅੰਦਰ ਇਕੱਠੇ ਹੋ ਕੇ ਪੰਜਾਬੀ ਪ੍ਰਮੋਸ਼ਨ ਕੌਂਸਲ ਔਰ ਸਮੁੱਚੀ ਟੀਮ ਇੱਧਰ ਦੀ, ਸਾਡੀ ਸਾਰੀ ਟੀਮ ਨੇ ਮਿਲ ਕੇ ਅੱਜ ਪੁਣੇ ਦੇ ਅੰਦਰ ਸਭ ਰਲ ਮਿਲ ਕੇ ਅੱਜ ਅਸੀਂ ਕੁੜੀਆਂ ਦੀ ਲੋਹੜੀ ਮਨਾਈ ਹੈ। ਉਹ ਧੀਆਂ ਦੀ ਲੋਹੜੀ, ਜਿਹੜੀ ਧੀਆਂ ਨੂੰ ਲੋਕ ਘਰ ਦੇ ਅੰਦਰ ਛੁਪਾ ਕੇ ਰੱਖਦੇ ਨੇ, ਉਹਨਾਂ ਦੇ ਨਾਮ ਨਹੀਂ ਲੈਂਦੇ। ਅੱਜ ਅਸੀਂ ਸਭ ਰਲ ਮਿਲ ਕੇ ਉਹ ਧੀਆਂ ਦੀ ਲੋਹੜੀ, ਅੱਜ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਸਭ ਨੂੰ ਕਿ ਮੁੰਡੇ ਤੇ ਅੱਗੇ ਲਿਆਂਦੇ ਹੋ, ਧੀਆਂ ਨੂੰ ਵੀ ਅੱਗੇ ਲੈ ਕੇ ਆਓ। ਉਹ ਧੀਆਂ ਸਾਡੀਆਂ ਜਿਹੜੀਆਂ ਚੰਦ ਤੇ ਚਲੀ ਗਈਆਂ, ਜਿਹੜੀਆਂ ਅੱਜ ਫਲਾਈਟ ਚਲਾ ਰਹੀਆਂ ਨੇ, ਜਿਹੜੀ ਧੀਆਂ ਦਾ ਅੱਜ ਨੰਬਰ 1 ਹੈ ਸਾਡੀ ਰਾਸ਼ਟਰਪਤੀ, ਉਹ ਵੀ ਧੀ ਹੈ ਇੱਕ। ਇਸ ਤਰ੍ਹਾਂ ਕਰਕੇ ਸਾਰੀ ਧੀਆਂ ਨੂੰ ਅੱਜ ਹੀ ਪੁਣੇ ਦੇ ਅੰਦਰ 21 ਤਰੀਕ ਨੂੰ ਅੱਜ ਸ਼ਾਮ ਇੰਨੀ ਸੰਗਤ ਇਕੱਠੀ ਹੋ ਕੇ, ਮੇਰੇ ਖਿਆਲ ਨਾਲ ਹਜ਼ਾਰਾਂ ਦੇ ਅੰਦਰ ਸੰਗਤ ਇੱਥੇ ਇਕੱਠੀ ਸੀ, ਛੋਟੇ ਬੱਚੇ ਔਰ ਮੁੰਡੇ ਵੀ ਜਿਹੜੇ ਸਾਰੇ ਇਕੱਠੇ ਹੋ ਕੇ ਤੇ ਲੋਹੜੀ ਮਨਾਈ ਹੈ। ਮੈਂ ਸਭ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਰੀਕ ਨੂੰ ਫਸਟ ਟਾਈਮ ਪੂਰੇ ਇੰਡੀਆ ਦੇ ਵਿੱਚ ਅਸੀਂ ਪੰਜਾਬੀ ਪ੍ਰਮੋਸ਼ਨ ਕੌਂਸਲ ਦੇ ਤਹਿਤ ਸਾਰੇ ਜਿੰਨੇ ਵੀ ਸਾਡੇ ਪੁਣੇ ਦੇ ਐਸੋਸੀਏਸ਼ਨਸ ਨੇ, ਪੰਜਾਬੀ ਐਸੋਸੀਏਸ਼ਨਸ ਨੂੰ ਮਿਲਾ ਕੇ ਅਸੀਂ ਅੱਜ ਪਹਿਲੀ ਵਾਰ ਇੱਕ ਪਲੇਟਫਾਰਮ ਤੇ ਆਏ ਹਾਂ ਤੇ ਇੱਕ ਬਹੁਤ ਹੀ ਸ਼ਾਨਦਾਰ ਉਪਰਾਲਾ ਕੀਤਾ ਤੇ ਅਸੀਂ ਧੀਆਂ ਦੀ ਲੋਹੜੀ ਦਾ ਇੱਕ ਨਵੀਂ ਸ਼ੁਰੂਆਤ ਕਰ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨੂੰ ਹਰ ਸਾਲ ਅੱਗੇ ਹਰ ਸਾਲ ਮਨਾਵਾਂਗੇ। Thank you very much ਜੀ। ਵਾਹਿ ਖਾਲਸਾ, ਵਾਹਿ ਫਤਿਹ।
ਇਹ ਸਾਲ ਇਹ ਸਾਲ ਅਸੀਂ ਪਹਿਲਾ ਗਿਣਿਆ ਜਾਂਦਾ ਹੈ ਜਿਸ ਵਿੱਚ ਪੁਣੇ ਵਿੱਚ ਸਿੱਖਾਂ ਨੇ ਤੇ ਪੰਜਾਬੀਆਂ ਨੇ ਮਿਲ ਕੇ ਧੀਆਂ ਦੀ ਲੋਹੜੀ ਮਨਾਈ।
ਸਾਨੀ ਸਾਹਿਬ।
ਧੀਆਂ, ਉਹ ਕਹਿੰਦੇ ਨੇ ਨਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅਸੀਂ ਉਹਨਾਂ ਨੂੰ ਮੰਦਾ ਕਿਸ ਤਰ੍ਹਾਂ ਕਹਿ ਸਕਦੇ ਹਾਂ? ਸਾਡੀ ਧੀਆਂ ਸਾਡਾ ਫਿਊਚਰ ਹਨ। ਇੱਕ ਧੀ ਜਦ ਘਰ ਜੰਮਦੀ ਹੈ, ਮਾਂ ਪਿਓ ਨੂੰ ਸੁਖੀ ਕਰਦੀ ਹੈ, ਉਸ ਤੋਂ ਬਾਅਦ ਆਪਣੇ ਸਹੁਰੇ ਘਰ ਜਾਂਦੀ ਹੈ, ਆਪਣੇ ਸੱਸ ਸਹੁਰੇ, ਆਪਣੇ ਪਰਿਵਾਰ ਨੂੰ ਸੰਭਾਲਦੀ ਹੈ, ਬੱਚਿਆਂ ਨੂੰ ਸੰਭਾਲਦੀ ਹੈ, ਤਾਂ ਅਸੀਂ ਕਿਸ ਤਰ੍ਹਾਂ ਮੰਦਾ ਕਹਿ ਸਕਦੇ ਹਾਂ ਉਹਨੂੰ? ਅਸੀਂ ਚਾਹੁੰਦੇ ਹਾਂ ਕਿ ਧੀਆਂ ਨੂੰ ਵੱਧ ਤੋਂ ਵੱਧ ਪ੍ਰਮੋਸ਼ਨ ਮਿਲੇ। ਇਸ ਵਾਸਤੇ ਅਸੀਂ ਧੰਨਵਾਦੀ ਹਾਂ ਸਾਡੇ ਪੰਜਾਬੀ ਪ੍ਰਮੋਸ਼ਨ ਕੌਂਸਲ ਦੇ, ਸਿੱਖ ਜਨ ਸੇਵਾ ਸੰਘ ਦੇ, ਨਾਲ ਹੀ ਪੰਜਾਬੀ ਕਲਚਰ ਐਸੋਸੀਏਸ਼ਨ ਦੇ ਔਰ ਬਾਕੀ ਜੋ ਸੰਸਥਾ ਨਾਲ ਜੁੜੀਆਂ ਨੇ, ਚਾਹੇ ਜੋ ਡੋਨਰਸ ਹਨ, ਸਭ ਦਾ ਧੰਨਵਾਦ ਦੇਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਮਿੰਟ, ਇੱਕ ਮਿੰਟ, ਗਰੁੱਪ ਫੋਟੋ में।
ਹਾਂ, ਇੱਕ ਮਿੰਟ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਪਲੀਜ਼ ਭੈਣ ਜੀ।
हाँ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੇ, ਥੋੜਾ ਥੋੜੀ ਥੋੜੀ ਪਗੜੀ ਥੋੜੀ ਜ਼ਰਾ ਥੋੜਾ ਥੋੜਾ
ਥੋੜਾ ਥੱਲੇ।
ਬੇਟੀ ਬਚਾਓ ਔਰ ਬੇਟੀ ਪੜ੍ਹਾਓ, ਇਹ ਨਾਰਾ ਅੱਜ ਦੀ ਸਰਕਾਰਾਂ ਲਗਾ ਰਹੀਆਂ ਨੇ, ਪਰ ਸਾਡੇ ਗੁਰੂਆਂ ਜਿਹੜਾ ਸਾਲੋਂ ਪਹਿਲਾਂ ਉਪਦੇਸ਼ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤਾਂ ਪੁਣੇ ਦੀ ਪੰਜਾਬ ਸਾਰੀ ਸਮੂਹ ਸਿੱਖ ਸੰਗਤ ਔਰ ਪੰਜਾਬੀ ਪ੍ਰਮੋਸ਼ਨ ਕਾਉਂਸਲ ਦੇ ਦੁਆਰਾ ਰਲ ਮਿਲ ਕੇ ਜਿਹੜੀ ਧੀਆਂ ਦੀ ਲੋਹੜੀ ਇਹ ਮਨਾਈ ਗਈ ਹੈ, ਇਹ ਭਾਰਤ ਦੇ ਵਿੱਚ ਇੱਕ ਬਹੁਤ ਅੱਛੀ ਪਹਿਲ ਹੈ। ਔਰ ਮੈਂ ਇੱਕ ਵਿਚਾਰ ਨਾਲ ਮੈਂ ਸੋਚ ਵੀ ਰਹੀ ਹਾਂ ਔਰ ਸਾਰੇ ਵੇਖ ਕੇ ਇਸ ਨੂੰ ਫੋਲੋ ਕਰਨਗੇ ਕਿ ਭਾਰਤ ਦੇ ਵਿੱਚ ਵੀ ਹਰ ਜਗ੍ਹਾ ਧੀਆਂ ਦੀ ਲੋਹੜੀ ਹਰ ਸਾਲ ਮਨਾਣੀ ਚਾਹੀਦੀ ਹੈ, ਧੀਆਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ ਔਰ ਬਹੁਤ ਹੀ ਸੋਹਣਾ ਉਪਰਾਲਾ ਪੁਣੇ ਦੀ ਸੰਗਤ ਦਾ।